ਲੜਕੀਆਂ ਦੇ ਸਕੂਲ ਕਾਲਜਾਂ ਦੇ ਨਜ਼ਦੀਕ ਬਿਨਾਂ ਵਜ੍ਹਾ ਗੇੜੀਆਂ ਲਾਉਣ ਵਾਲੇ ਮਨਚਲਿਆਂ ਦੀ ਹੁਣ ਨਹੀਂ ਖੈਰ, ਪੁਲਿਸ ਹੋਈ ਸਖਤ। ਜਾਣਕਾਰੀ ਮੁਤਾਬਕ ਜਲਾਲਾਬਾਦ ਸਬ ਡਿਵੀਜ਼ਨ ਦੇ ਨਵ ਨਿਯੁਕਤ ਡੀਐਸਪੀ ਜਤਿੰਦਰਪਾਲ ਸਿੰਘ ਗਿੱਲ ਦੇ ਵੱਲੋਂ ਅੱਜ ਜਲਾਲਾਬਾਦ ਦੇ ਲੜਕੀਆਂ ਦੇ ਸਕੂਲ ਦੇ ਨਜ਼ਦੀਕ ਖੁਦ ਨਾਕਾ ਲਾਇਆ ਗਿਆ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੇ ਮਨਚਲੇ ਨੂੰ ਛੁੱਟੀ ਦੇ ਟਾਈਮ ਲੜਕੀਆਂ ਦੇ ਸਕੂਲ ਜਾਂ ਫਿਰ ਕਾਲਜ ਦੇ ਨਜ਼ਦੀਕ ਬਿਨਾਂ ਕੰਮ ਦੇ ਅਵਾਰਾਗਰਦੀ ਨਹੀਂ ਕਰਨ ਦਿੱਤੀ ਜਾਏਗੀ। ਪੁਲਿਸ ਦਾ ਕਹਿਣਾ ਹੈ ਕਿ ਅੱਜ ਪਹਿਲਾ ਦਿਨ ਹੈ ਅਤੇ ਅੱਜ ਵਾਰਨਿੰਗ ਦਿੱਤੀ ਜਾ ਰਹੀ ਹੈ ਅਤੇ ਅੱਜ ਤੋਂ ਬਾਅਦ ਲੜਕੀਆਂ ਦੇ ਸਕੂਲ ਕਾਲਜ ਦੇ ਨਜ਼ਦੀਕ ਜਿਹੜਾ ਵੀ ਅਵਾਰਾਗਰਦੀ ਕਰਦਾ ਕਾਬੂ ਆਇਆ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ ਸਰ, ਅੱਜ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਜਿਹੜੇ ਭੂੰਡ ਆਸ਼ਕਾਂ ਨੂੰ ਲੈ ਕੇ ਜੀ?
ਆ ਸ਼ਿਕਾਇਤ ਮਿਲ ਰਹੀ ਸੀ ਪਿਛਲੇ ਸਮੇਂ ਤੋਂ ਲੜਕੀਆਂ ਵਾਲੇ ਸਕੂਲ ਦੇ ਸਾਹਮਣੇ ਕੋਈ ਸ਼ਰਾਰਤੀ ਅਨਸਰਾਂ ਵੱਲੋਂ, ਮੋਟਰਸਾਈਕਲ ਵਾਲਿਆਂ ਵੱਲੋਂ ਜਿਹੜਾ ਲੜਕੀਆਂ ਨਾਲ ਸ਼ਰਾਰਤਬਾਜ਼ੀ ਕੀਤੀ ਜਾ ਰਹੀ ਹੈ, ਹੁੱਲੜਬਾਜ਼ੀ ਕੀਤੀ ਜਾ ਰਹੀ ਹੈ।
ਜੀ।
ਸੋ ਉਹਦੇ ਲਈ ਅਸੀਂ ਹਾਜ਼ਰ ਹੋਏ ਆ ਵੀ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ ਔਰ ਉਹਨਾਂ ਨੂੰ ਸਮਝਾਇਆ ਜਾ ਸਕੇ ਕਿ ਇਹ ਗਲਤ ਕੰਮ ਛੱਡ ਕੇ ਤੁਸੀਂ ਸਿੱਧੇ ਰਸਤੇ ਤੇ ਆਓ।
ਜੀ ਸਰ, ਕੀ ਚੇਤਾਵਨੀ ਦੇਣੀ ਚਾਹੁੰਦੇ ਹੋ ਜਿਹੜੇ ਇਹ ਵਾਰ-ਵਾਰ ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਬਾਜ ਨਹੀਂ ਆ ਰਹੇ ਜੀ?
ਅ, ਪਹਿਲਾਂ ਤਾਂ ਮੈਂ ਬੇਨਤੀ ਕਰਨਾ ਚਾਹੂੰਗਾ ਉਹਨਾਂ ਨੂੰ ਕਿ ਤੁਸੀਂ ਪੰਜਾਬ ਦੇ ਇੱਕ ਵਧੀਆ ਨਾਗਰਿਕ ਹੋ ਔਰ ਚੰਗੇ ਨਾਗਰਿਕ ਹੋਣ ਦੇ ਨਾਤੇ ਉਸ ਦਾ ਤੁਸੀਂ ਫਰਜ਼ ਨਿਭਾਓ, ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਇੱਕ ਚੰਗਾ ਸਮਾਜ ਸਿਰ ਸਕ- ਸਿਰਜ ਸਕੀਏ ਔਰ ਇਹ ਜੋ ਪੰਜਾਬ ਦੇ ਉੱਤੇ ਨਸ਼ਿਆਂ ਦਾ ਕਲੰਕ ਜਾਂ ਕੀ ਇਹ ਹੁੱਲੜਬਾਜ਼ੀ, ਸ਼ਰਾਰਤਬਾਜ਼ੀ ਦਾ ਕਲੰਕ ਹੈ, ਇਹਨੂੰ ਮਿਟਾ ਸਕੀਏ ਔਰ ਨੌਜਵਾਨ ਖੁਦ ਹੀ ਜਾਗਰੂਕ ਹੋਣ। ਨਾਲ ਹੀ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਵੀ ਕੈਂਪ ਲਗਾ ਕੇ ਪਿੰਡਾਂ ਵਿੱਚ ਜਿਹੜੇ ਕੁਝ ਸਾਨੂੰ ਪਤਾ ਹੀ ਹੁੰਦਾ ਵੀ ਕਿਹੜੇ ਬੱਚੇ ਜਿਹੜੇ ਕੋਈ ਸ਼ਰਾਰਤਬਾਜ਼ੀ, ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦੇ ਸਮਝਾ ਸਕੀਏ। ਜਿਹੜੇ ਨਾ ਬਾਜ਼ ਆਉਣਗੇ, ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ।
ਸਰ, ਇੱਕ ਹੋਰ ਦੇਖਣ ਚ ਆਇਆ ਜੀ, ਜਿਹੜਾ ਸਕੂਲ ਸੇਫਟੀ ਵਾਹਨ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਜੀ, ਕਈ ਸਕੂਲੀ ਵੈਨਾਂ ਨੇ ਜਿਹੜੀਆਂ ਕਿ ਕੰਡਮ ਹਾਲਤ 'ਚ ਚੱਲ ਰਹੀਆਂ ਨੇ, ਉਹਨਾਂ ਪ੍ਰਤੀ ਵੀ ਕੋਈ ਇਸ ਤਰ੍ਹਾਂ ਦਾ ਕੋਈ ਆਉਣ ਵਾਲੇ ਸਮੇਂ 'ਚ ਐਕਸ਼ਨ ਲਿਆ ਜਾਏਗਾ?
ਆ ਦੇਖੋ, ਸਮੇਂ-ਸਮੇਂ ਤੇ ਸਾਡੇ ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹ ਚੈਕਿੰਗ ਕਰਦੇ ਰਹਿੰਦੇ ਨੇ। ਇਸ ਤੋਂ ਇਲਾਵਾ ਵੀ ਅਸੀਂ ਡੀਸੀ ਆਫਿਸ ਵੱਲੋਂ ਜਾਂ ਡੀਟੀਓ ਆਫਿਸ ਵੱਲੋਂ ਜੋ ਕਰਮਚਾਰੀ ਨਿਯੁਕਤ ਕੀਤੇ ਗਏ ਆ ਸੇਫਟੀ ਮੈਜਰ ਨੂੰ ਚੈੱਕ ਕਰਨ ਲਈ, ਉਹਨਾਂ ਨਾਲ ਵੀ ਅਸੀਂ ਰਾਬਤਾ ਕਰਕੇ ਉਹ ਜੋ ਸੇਫਟੀ ਮੈਜਰ ਜਿਹੜੀਆਂ ਵਹੀਕਲ ਪੂਰੇ ਕਰਦੇ ਨੇ ਉਹ ਹੀ ਰੋਡ ਦੇ ਉੱਤੇ ਚੱਲਣ, ਬਾਕੀਆਂ ਨੂੰ ਨਾ ਚੱਲਣ।
ਕਿੰਨੀਆਂ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਆ ਪਹਿਲੋਂ ਦੇਖੋ ਜੀ, ਅਸੀਂ ਅ, ਸ਼ਹੀਦ ਊਧਮ ਸਿੰਘ ਚੌਂਕ, ਉੱਥੇ ਵੀ ਨਾਕਾ ਸਾਡਾ ਹੈਗਾ। ਉਸ ਤੋਂ ਇਲਾਵਾ ਸ਼ਹਿਰ ਦੇ ਵੱਖ-ਵੱਖ ਏਰੀਏ ਦੇ ਵਿੱਚ ਥੋੜ੍ਹੇ ਥੋੜ੍ਹੇ ਟਾਈਮ ਲਈ ਅਸੀਂ ਅ, ਖੜ੍ਹ ਕੇ ਜਿਹੜਾ ਚੈਕਿੰਗ ਕਰਦੇ ਹਾਂ। ਹੁਣ ਜੋ ਸਕੂਲ ਦੀ ਛੁੱਟੀ ਹੋ ਰਹੀ ਹੈ, ਇੱਥੇ ਵੀ ਅਸੀਂ ਫਿਰ ਕੋਸ਼ਿਸ਼ ਕਰਾਂਗੇ ਵੀ ਡੇਲੀ ਜਿਹੜਾ ਚੈਕਿੰਗ ਕੀਤੀ ਜਾਵੇ।